ਲਓ ਵੀ ਦੋਸਤੋ, ਅੱਜ ਦੋ ਜਾਨਵਰ ਫੇਰ ਦਿਖਾਉਣੇ ਆ ਤੁਹਾਨੂੰ। ਇੱਕ ਤਾਂ ਦਿਖਾਉਣੀ ਹੈ ਮਾਰਵਾੜੀ ਵਛੇਰੀ, ਘੋੜੀ ਦਾ ਭੁਲੇਖਾ ਨਾ ਖਾਇਓ। ਹਜੇ ਮੰਨ ਲਓ ਸਾਲ ਕੁ ਦੀ ਹੋਈ ਆ, ਬਾਰਾਂ ਤੇਰਾਂ ਮਹੀਨੇ ਦੀ ਹੋਈ ਆ, ਹਾਂ, ਪਰ ਬਣੀ ਜ਼ਰੂਰ ਘੋੜੀ ਪਈ ਆ। ਹਾਈਟ ਵਾਲੇ ਪੱਖੋਂ ਮੰਨ ਲਈਏ, ਮਜ਼ਬੂਤੀ ਵਾਲੇ ਪੱਖੋਂ ਮੰਨ ਲਈਏ ਤੇ ਸੁਭਾਅ ਵਾਲੇ ਪੱਖੋਂ ਮੰਨ ਲਈਏ, ਪਰ ਹੈ ਹਜੇ ਉਮਰੋਂ ਵਛੇਰੀ ਆ। ਤੇ ਨੰਬਰ ਦੋ ਤੇ ਜਿਹੜੇ ਭਰਾਵਾਂ ਨੇ ਲਾਉਣੇ ਥੋੜ੍ਹੇ ਪੈਸੇ, ਹਜ਼ਾਰਾਂ ਚ ਲਾਉਣੇ ਆ, ਜਮਾਂ ਹੀ ਥੋੜ੍ਹੇ ਪੈਸੇ ਲਾਉਣੇ ਆ, ਤਾਂ ਵਛੇਰਾ ਦੇਖ ਲਓ ਮਿੱਤਰੋ, ਚੰਬਾ ਵਛੇਰਾ ਲਿਆਂਦਾ, ਬਹੁਤ ਚੰਗੀ ਕੰਡੀਸ਼ਨਾਂ ਦਾ, ਕੰਨਾਂ ਦਾ ਤਾਂ ਦਿਲ ਬਣਾ ਜਾਂਦਾ। ਤੇ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਵੀਹ ਜੂਨ ਦੀ ਇਹ ਵੀਡੀਓ ਹੈ ਜੀ ਦੋ ਹਜ਼ਾਰ ਪੱਚੀ ਦੀ। ਤੁਹਾਡੇ ਲਈ ਬਹੁਤ ਹੀ ਚੰਗੇ ਚੰਗੇ ਦੋ ਜਾਨਵਰ ਲਿਆਤੇ। ਮਾਰਵਾੜੀ ਬੱਚੀ ਹੈ ਜੀ, ਕਾਂਟੇ ਦੀ ਪੋਤੀ ਆ, ਉਮਰ ਬਾਰਾਂ ਤੋਂ ਤੇਰਾਂ ਮਹੀਨੇ ਹੈ ਜੀ। ਰੰਗ ਰੁੰਗ ਤੋਂ ਹੀ ਦੇਖ ਸਕਦੇ ਕਿੰਨਾ ਚੰਗਾ ਰੰਗ, ਪੂਰੀ ਕਾਲੀ ਪਈ ਆ ਬੱਚੀ, ਮੱਥੇ ਫੁੱਲ, ਇੱਕ ਪੈਰ ਚਿੱਟਾ। ਘੋੜੀ ਵੀ ਇੰਨੀ ਰਾਜੀ ਨਹੀਂ ਹੁੰਦੀ ਸੂਣ ਦੇ ਨੇੜੇ ਜਾ ਕੇ ਜਿੰਨੀ ਰਾਜੀ ਬੱਚੀ ਹੋਈ ਖੜੀ ਆ। ਤੇ ਦੰਦ ਪੱਟ ਕੇ ਦੇਖੋ ਆ ਕੇ ਤਾਂ ਦੁੱਧ ਦੰਦ, ਕੋਈ ਦੇਖ ਕੇ ਕਹਿ ਹੀ ਨਹੀਂ ਸਕਦਾ ਹਾਈਟ ਦੇ ਹਿਸਾਬ ਨਾਲ ਯਾਰ ਹਜੇ ਦੁੱਧ ਦੰਦੀਆਂ ਦੀ ਉਹ ਬੱਚੀ। ਤੁਸੀਂ ਆਪ ਦੇਖ ਲਓ ਸਾਹਮਣੇ, ਤਾਜ਼ੀ ਵੀਡੀਓ ਆ, ਕੋਈ ਪੁਰਾਣੀ ਵੀਡੀਓ ਨਹੀਂ। ਪੂਰਾ ਸੋ ਕੁਆਲਿਟੀ ਕੰਨ ਲੱਗਿਆ ਹੋਇਆ, ਕੁੰਡੀ ਵਾਲਾ ਕੰਨ ਆ ਜੀ। ਨੈਕ ਨੁੱਕ ਦਾ ਕਰਵ ਦੇਖੀਏ, ਮਣੀਆਂ ਦੇਖੀਏ, ਪੂਰਾ ਸੋਹਣਾ, ਹਿੱਕ ਬਾਡੀ ਦੀ ਸੋਹਣੀ ਆ ਤੇ ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ। ਬਾਲ ਭੌਰੀਆਂ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਫਾਲਟ ਨਹੀਂ, ਪੂਰੀ ਚੰਗੀ ਬੱਚੀ ਹੈ ਜੀ। ਕਾਲੇ ਕਾਂਟੇ ਦੀ ਦੋਸਤੋ ਪੋਤੀ ਆ। ਉਹ ਜੇ ਕੋਈ ਸੋ ਕੁਆਲਿਟੀ ਦੀ ਚੰਗੀ ਬੱਚੀ ਆਪਦੇ ਘਰੇ ਰੱਖਣ ਲਈ ਲੈਣੀ ਚਾਹੁੰਦਾ ਤਾਂ ਇੱਕ ਵਾਰ ਇਹ ਬੱਚੀ ਆ ਕੇ ਦੇਖਿਓ, ਬਹੁਤ ਸੋਹਣੀ ਬੱਚੀ ਹੈ। ਕਹਿਣ ਦਾ ਮਤਲਬ ਰੂਹ ਖੁਸ਼ ਹੋ ਜੂ ਤੁਹਾਡੀ ਜਦੋਂ ਤੁਸੀਂ ਇਹ ਬੱਚੀ ਦੇਖ ਲਈ ਨਾ, ਤੇ ਸਵਾਦ ਆ ਜੂ ਯਾਰ, ਮੇਨ ਗੱਲ ਆ ਜਿਹੜੀ। ਪਰ ਦੇਖੋ ਨਖਰਾ ਨੁਖਰਾ ਬੱਚੀ ਦਾ ਪੂਰਾ ਦੇਖੋ, ਲੈਂਥ ਵੀ ਪੂਰੀ ਆ, ਪੈਰ ਪੂਰ ਦਾ ਸਾਈਜ਼ ਵੀ ਪੂਰਾ ਸੋਹਣਾ, ਗਰਦਨ ਲੰਮੀ ਵੀ ਆ ਤੇ ਕੰਨ ਕੰਡੀਸ਼ਨਾਂ ਦੀ ਵੀ ਸੋਹਣੀ ਆ। ਆਮ ਤੌਰ 'ਤੇ ਬਾਹਲੇ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਈ ਯਾਰ ਘਰੇ ਰੱਖਣ ਪੂਰੇ ਟੌਪ ਦੀ ਬੱਚੀ ਹੋਵੇ, ਤਾਂ ਮਿੱਤਰੋ ਪੂਰੇ ਟੌਪ ਦੀ ਬੱਚੀ ਲਿਆਤੀ। ਹੁਣ ਰਹੀ ਤੁਹਾਡੀ ਜ਼ਿੰਮੇਵਾਰੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਤੇ ਦੇਖਦੇ ਹਾਂ ਕਿਹਦੇ ਘਰ ਦਾ ਇਹ ਚੰਗੀ ਬੱਚੀ ਦਾ ਦਾਣਾ ਪਾਣੀ ਬਣਦਾ ਹੈ ਨਾ, ਪੂਰੀ ਟੌਪ ਕਲਾਸ ਬੱਚੀ ਦਾ। ਤੇ ਨੰਬਰ ਦੋ 'ਤੇ ਆ ਵਛੇਰਾ ਦੇਵਾਂਗੇ ਮਿੱਤਰੋ। ਵਛੇਰਾ ਤਾਂ ਜਮਾਂ ਜਾਇਜ਼ ਮੁੱਲ ਦਾ। ਕਈ ਵਾਰ ਹੁੰਦਾ ਵਾਹਵਾ ਭਰਾਵਾਂ ਦੇ ਫੋਨ ਆਉਂਦੇ, ਬਾਈ ਜਾਂ ਅਸੀਂ ਚੜਾਉਣਾ ਹੈ ਨਾ, ਤੇ ਜਾਂ ਘਰੇ ਬੱਚੇ ਨੂੰ ਲੈ ਕੇ ਦੇਣਾ, ਹਜੇ ਸ਼ੌਂਕ ਪੂਰਾ ਕਰਨਾ, ਭਾਵੇਂ ਵਛੇਰਾ ਹੀ ਮਿਲ ਜੇ। ਤਾਂ ਮਿੱਤਰੋ ਅੱਜ ਆ ਵਛੇਰਾ ਲਿਆ ਤਾ, ਚਾਰੇ ਪੈਰ ਬਰਾਬਰ ਗੋਡਿਆਂ ਦਾ ਚਿੱਟੇ, ਢਿੱਡ ਚਿੱਟਾ, ਮੂੰਹ ਚਿੱਟਾ ਤੇ ਪਲਿਆ ਪੁਲਿਆ ਵੀ ਸੋਹਣਾ ਹੋਇਆ, ਤੇ ਰੇਟ ਤਾਂ ਜਮਾਂ ਹੀ ਜਾਇਜ਼ ਆ, ਥੋੜ੍ਹੇ ਜਿਹੇ ਹਜ਼ਾਰਾਂ ਦਾ ਬਣ ਜਾਣਾ। ਪੁੱਠਾ ਪਾਠਾ ਸੋਹਣਾ, ਬਾਲ ਭੌਰੀਆਂ ਦੇ ਵੀ ਸਾਫ਼, ਬਾਲ ਭੌਰੀਆਂ ਦੇ ਤਕਰੀਬਨ ਆਪਣੇ ਸਾਰੇ ਜਾਨਵਰ ਹੀ ਸਾਫ਼ ਹੁੰਦੇ ਆ, ਤੇ ਅੱਜ ਵਾਲੀ ਵੀਡੀਓ ਵਾਲੇ ਦੋਨੇ ਜਾਨਵਰ ਪੂਰੀ ਤਰ੍ਹਾਂ ਸਾਫ਼ ਆ। ਇਹਦਾ ਕੰਨ ਦੇਖਿਓ ਮਿੱਤਰੋ, ਕੰਨ ਜਮਾਂ ਛੋਟਾ ਕੰਨ ਲੱਗਿਆ ਹੋਇਆ, ਅੱਧੀ ਅੱਧੀ ਕੁੰਡੀ ਮੁੜਦੀ ਆ ਉਹਦੇ ਉੱਤੇ, ਲੰਮੀ ਧੌਣ ਆ ਪਤਲੀ, ਤੇ ਪਲਿਆ ਪੁਲਿਆ ਬੱਚਾ ਹੈਗਾ ਹੀ, ਰਾਜੀ ਲਿੱਸਾ ਸਾਰਾ ਜਿਹੜਾ ਉਹ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਚੱਲ ਜਾਣਾ।
ਬਾਕੀ ਬਾਕੀ ਬੱਚੇ ਦੀ ਕੁਆਲਿਟੀ ਵੀ ਚੰਗੀ ਆ। ਸੋ ਜਿਹਨੇ ਵੀ ਥੋੜ੍ਹੇ ਪੈਸੇ ਲਾ ਕੇ, ਇੱਦਾਂ ਹੁੰਦਾ ਵੀ ਜਾਨਵਰ ਆਪਾਂ ਨੂੰ ਚੰਗਾ ਮਿਲ ਜੇ, ਤਾਂ ਪੂਰਾ ਟੌਪ ਕਲਾ ਕਲਾਸ ਮਿਲ ਜੇ, ਤਾਂ ਆਹ ਬੱਚਾ ਜ਼ਰੂਰ ਦੇਖਿਓ ਹਜ਼ਾਰਾਂ ਦੇ ਮੁੱਲ ਵਾਲਾ। ਅਤੇ ਨੰਬਰ ਮੈਂ ਦੋਨਾਂ ਦੇ ਥੱਲੇ ਦੇ ਤੇ, ਜਿਹੜੇ ਵੀ ਭਰਾ ਦੇ ਵਛੇਰਾ ਚੱਲਦਾ ਵਛੇਰਾ ਦੇਖ ਲਿਓ, ਵਛੇਰੀ ਚੱਲਦੀ ਹੋਈ ਵਛੇਰੀ ਦੇਖ ਲਿਓ। ਦੋਨੇ ਪੂਰੇ ਚੰਗੇ ਜਾਨਵਰ ਆ। ਹਜ਼ਾਰਾਂ 'ਚ ਪੈਸੇ ਲਾਉਣੇ ਹੋਏ ਤਾਂ ਵਛੇਰਾ ਦੇਖ ਲਓ, ਚੰਗੇ ਪੈਸੇ ਲਾਉਣੇ ਤਾਂ ਵਛੇਰੀ ਦੇਖ ਲਓ। ਅਤੇ ਨੰਬਰ ਦੋਸਤੋ ਨੋਟ ਕਰ ਲਓ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ। ਅਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਈਕ, ਕਮੈਂਟ ਅਤੇ ਸ਼ੇਅਰ।